ਲੈ ਫੜ 25,000 ਦਾ।
ਕੋਈ ਗੱਲ ਨਹੀਂ ਚਾਚਾ ਯਾਰ।
ਓਹੋ, ਕਿੱਥੇ ਕਹਿੰਦਾ ਤੂੰ ਯਾਰ?
ਚਾਚਾ, ਗੱਲ ਆਪ ਹੀ ਤੂੰ ਕਰ ਲੈ ਯਾਰ, ਮੈਂ ਕਿਹੜਾ ਕੋਈ ਨਜਾਇਜ਼। ਮੈਨੂੰ ਇੱਕ ਵਾਰੀ ਤੂੰ ਐਂ ਦੱਸ ਦੇ, ਕਿੰਨੇ ਬੰਦੇ ਖੜੇ ਵੀ ਬੱਕਰੇ 'ਚ ਕੋਈ ਕਮੀ ਹੈਗੀ?
ਫਿਰ ਹੁਣ ਇਕੱਠੀ ਮਾਰਾਂ 10,000।
ਹਾਂ, ਇਕੱਠਾ ਹੀ ਮਾਰਨਾ ਪੈਣਾ ਜੇ ਕਦਰ ਕਰ ਤੂੰ ਚੀਜ਼ ਦੀ।
ਉਹ ਬਈ, ਜਦੋਂ ਤੁਸੀਂ ਸੌਦਾ ਕਰੋ ਜਾਂ ਪਰਾਂ ਵਗ ਜਾਓ। ਨਹੀਂ, ਐ ਨਹੀਂ, ਬੱਚੇ ਨਾਲ ਰੌਲਾ ਪਾਇਆ ਮੇਰਾ ਭਾਈ ਬਣ ਗਿਆ। ਇਹ ਲਿੱਸਾ ਹੋ ਵੀ ਸਕਦਾ ਹੈ।
ਐ ਕਿਵੇਂ ਲਿੱਸਾ?
ਇਹ ਰਾਜੀ ਹੋ ਸਕਦਾ, ਇਹ ਕੁਝ ਪਾਉਣਗੇ ਨਹੀਂ ਯਾਰ।
ਲੈ, ਬੱਕਰਾ ਲੈ ਜਾਣ, ਪੈਸੇ ਫੇਰ ਦੇ ਜਾਣ, ਜੇ ਕਹਿੰਦਾ ਕੋਈ ਕਹਦੇ ਵੀ ਬੰਦਾ ਵੀ ਮਹਿੰਗਾ ਦਿੱਤਾ, ਹੋਰ ਦੱਸ।
ਆ ਫੜ ਯਾਰ ਬੱਕਰਾ ਜੀ, ਦੇ ਰਹਾ ਉਦੋਂ ਹਮਾਂ ਤਾਂ ਲਾਉਂਗਾ ਇਹਨੂੰ ਪੈਸੇ ਪੁੱਛ ਕੇ।
ਹਾਂ, ਪੁੱਛ ਕੇ ਲੈ।
ਜਿਸੇ ਕਿ ਮੇਰੀ ਆਫਰ ਦੀ ਮਾਂ ਦਾ ਲਾ ਦੇ ਆਪਦੀ ਮਰਜ਼ੀ ਨਾਲ।
ਲਾ, ਲਾ।
ਬੱਕਰੇ 30,000 ਦਾ। ਮੈਂ 35 ਲੜ ਗਿਆ ਹੁਣ।
ਨਹੀਂ ਬਾਬਾ ਜੀ, ਨਹੀਂ।
ਅਰੇ
ਨਹੀਂ ਯਾਰ। ਲੈ ਬਾਬਾ ਕਹਿੰਦਾ ਮੈਂ ਸੌਦਾ ਕਰਾਉਣ ਆ ਕੇ ਕਹਿੰਦਾ ਫੜਾ।
ਦੀ ਕਿਹਦੀ ਹੈ?
ਬੋਲ ਚਾਚਾ।
ਇਹਦੇ ਢਿੱਡ ਦੇ ਮੈਂ ਡਾਂਗਾ ਮਾਰ ਆਊਂ ਹੁਣ।
ਬੋਲ ਚਾਚਾ।
ਲੈ ਵੀ।
ਬੋਲ।
ਉਹ ਬਈ, ਜਦੋਂ ਤੁਸੀਂ ਸੌਦਾ ਕਰੋ ਜਾਂ ਪਰਾਂ ਵਗ ਜਾਓ। ਨਹੀਂ, ਐ ਨਹੀਂ, ਬੱਚੇ ਨਾਲ ਰੌਲਾ ਪਾਇਆ ਮੇਰਾ ਭਾਈ ਬਣ ਗਿਆ। ਹੈਂ?
ਨਹੀਂ, ਮੈਂ ਸੌਦਾ।
ਪੈਸੇ?
ਕਰ ਲਾ ਸੌਦਾ ਕਰ, ਕੋਈ ਗੱਲ ਨਹੀਂ, 25 ਵਾਲਾ 25 ਵਾਲਾ ਯਾਰ।
ਆ ਨੋਟ ਬਦਲ ਕੇ ਦੇ ਮੈਨੂੰ ਹੋਰ ਯਾਰ।
ਹਾਂ, ਇਹ ਨੋਟ ਨਹੀਂ ਚੱਲਦਾ।
ਹੋਰ ਦੇ ਦੇ ਕੋਈ 10 ਦੇ ਦੇ ਜੇ। ਇਹ ਨੋਟ ਭਾਵੇਂ ਦਾ ਮੈਨੂੰ ਤੇਰਾ ਨਾ ਕੰਮ ਜਿਹਾ ਲੱਗਦਾ।
ਕੀ ਸਾਡਾ ਬਾਈ ਤੰਬੂ ਯਾਰ, ਇਹ ਫਿਰ ਮੇਰੇ ਸਿਰ ਚਲਾਦਾ, ਮੈਂ ਕਿਹਾ ਧੁੱਪ ਪੈਂਦੀ ਯਾਰ, ਦੱਸੇ ਯਾਰ।
ਨਹੀਂ ਤਾਂ ਬੱਕਰੇ ਦੇ ਧੁੱਪ ਪੈਂਦੀ ਹੈ। ਕੋਈ ਨੀ, ਕੋਈ ਨੀ। ਲੈ ਫੜ 25,000 ਦਾ।
ਕੋਈ ਗੱਲ ਨਹੀਂ ਚਾਚਾ ਯਾਰ।
ਓਹੋ, ਕਿੱਥੇ ਕਹਿੰਦਾ ਤੂੰ ਯਾਰ?
ਚਾਚਾ, ਗੱਲ ਆਪ ਹੀ ਤੂੰ ਕਰ ਲੈ ਯਾਰ, ਮੈਂ ਕਿਹੜਾ ਕੋਈ ਨਜਾਇਜ਼। ਮੈਨੂੰ ਇੱਕ ਵਾਰੀ ਤੂੰ ਐਂ ਦੱਸ ਦੇ, ਕਿੰਨੇ ਬੰਦੇ ਖੜੇ ਵੀ ਬੱਕਰੇ 'ਚ ਕੋਈ ਕਮੀ ਹੈਗੀ?
ਯਾਰ ਕਮੀ ਕਰਕੇ ਕਮੀ ਕਰਕੇ ਲਾਇਆ ਫਿਰ ਤੈਨੂੰ ਪੈਸੇ।
ਚਾਰ ਦੰਦ ਬੱਚਾ। ਬਸ ਫਿਰ ਮੈਂ ਪਹਿਲਾਂ ਹੀ ਉਹਦਾ 75 40 ਮੰਗੀ, ਉਹਦਾ ਕੀ, ਮੈਂ ਤਾਂ ਗੱਲ ਹੀ ਉਹੋ ਜਿਹੀ ਕੀਤੀ ਯਾਰ, ਫਿਰ ਵੀ ਯਾਰ ਆਪਾਂ ਨੇ ਗੱਲ ਹੀ ਨਹੀਂ ਕੀਤੀ ਤੇਰੇ ਨਾਲ ਵੀ ਲੱਖ ਦੇ ਦੇ, 80 ਦੇ ਦੇ, ਉਹਦਾ ਕੀ ਫਾਇਦਾ? ਉੱਚੇ ਮੱਥੇ ਬੱਚਾ ਪਿਓਰ।
ਲੈ ਫੜ। 1000 ਰੁਪਇਆ ਹੋਰ ਪਾ ਦੇ।
ਯਾਰ, ਹੋਰ ਨਾਲ ਨਹੀਂ ਹੋਣਾ, ਕੀ ਫਾਇਦਾ।
ਫਿਰ ਹੁਣ ਇਕੱਠੀ ਮਾਰਾਂ 10,000।
ਹਾਂ, ਇਕੱਠਾ ਹੀ ਮਾਰਨਾ ਪੈਣਾ ਜੇ ਕਦਰ ਕਰ ਤੂੰ ਚੀਜ਼ ਦੀ।
ਤੂੰ ਦੱਸ ਦੇ ਚੱਲ ਸਹੀ ਕਿੰਨੇ ਦਾ ਦੇਣਾ?
ਹਾਂ।
ਅੰਕਲ, 42,000।
ਲੈ ਵੀ।
ਹਾਂਜੀ, ਬੋਲੋ।
ਤੈਨੂੰ ਲਾ ਦੀ ਮੈਂ 26 ਦਾ।
25 ਲਾਇਆ ਦੀ। 26 ਲਾਤਾ, ਹਾਂ।
ਹਾਂ, 26 ਲਾਤਾ।
ਹਾਂਜੀ।
27 ਦਾ ਬੱਕਰਾ ਦੇ।
ਨਹੀਂ ਚਾਚਾ।
ਹੋਰ ਫਿਰ?
ਮੈਂ 42,000 ਕਹਤਾ ਤੁਸੀਂ ਯਾਰ।
ਛੱਡ।
ਬਾਹਲਾ 40,000 ਦੇ ਦੇ।
ਇੱਕ ਮਿੰਟ, ਹਾਂ।
40,000।
ਇਹਨਾਂ ਨੇ ਬੱਕਰਾ ਰੱਖਣਾ ਘਰੇ।
ਮੈਂ ਵੀ ਰੱਖਣ ਵਾਸਤੇ ਇੰਨਾ ਰੱਖਿਆ, ਸੇਵਾ ਦੇ ਕੇ ਜਾਊਗਾ ਸਭ ਬੱਕਰਾ। ਜਦੋਂ ਬਣਿਆ ਫਿਰ ਦੱਸਣਗੇ ਤੈਨੂੰ ਵੀ ਕੀ ਚੀਜ਼ ਬਣੀ ਆ। 2.5 ਲੱਖ ਦਾ ਬੱਕਰਾ ਉਹ ਤਾਂ ਕਿਸਮਤ ਆ।
ਗਾਹਾਂ ਦਾ ਇਹਨਾਂ ਦੇ ਕਰਮ ਨੇ ਯਾਰ, ਗਾਹਾਂ ਦਾ ਇਹ। ਇਹ ਲਿੱਸਾ ਹੋ ਵੀ ਸਕਦਾ ਹੈ।
ਐ ਕਿਵੇਂ ਲਿੱਸਾ?
ਇਹ ਰਾਜੀ ਹੋ ਸਕਦਾ, ਇਹ ਕੁਝ ਪਾਉਣਗੇ ਨਹੀਂ ਯਾਰ।
ਲੈ, ਉਹ ਤਾਂ ਫਿਰ ਅਲੱਗ ਚੀਜ਼ ਹੈ ਜੀ। ਹੁਣ ਤੈਨੂੰ ਨਾ ਕੋਈ ਪਾਏ, ਤੇਰਾ ਵੀ ਦੋ ਦਿਨ ਅੰਦਰ ਵੜ ਜੂ ਢਿੱਡ ਜਿਹੜਾ ਕੱਢੀ ਫਿਰ ਤੋਲੇ ਹਾਂ, ਬਸ ਇਹ ਤਾਂ ਹੁਣ ਖਾਣ ਤੇ ਹੈ ਸਾਰਾ ਕੁਝ।
ਇਹ ਮੇਰਾ ਨਹੀਂ ਵੜਦਾ ਫੜ।
25, 26।
27।
ਉਹ ਜਾਂ 14 ਕੀ ਫਾਇਦਾ ਯਾਰ, ਤੂੰ ਗੱਲ ਪੱਕੀ ਕਰ ਜੇ ਲੈਣ ਵਾਲੀ ਯਾਰ, ਆਪਾਂ ਨੂੰ ਭਕਾਵਾ ਜੀ ਨਾ ਕਰ।
28,000 ਦਾ ਬੱਕਰਾ ਦੇ ਯਾਰ। ਯਾਰ ਹੁਣ ਬਾਤ ਕੀ ਕਹਾਂ ਮੈਂ ਤੈਨੂੰ ਯਾਰ, ਹੁਣ ਯਾਰ ਬੱਕਰਾ ਪੂਰਾ ਹੁਣ ਨਾ ਤਾਂ ਉੱਤਰ ਨਾ ਥੱਲੇ ਯਾਰ।
ਉੱਤਰਦਾ ਗਿਆ, 5000 ਛੱਡਤਾ ਮੈਨੇ। ਆਲਾ 500 ਛੱਡ ਕੇ ਖੜ ਜਾਂਦਾ। ਮੈਂ ਤੈਨੂੰ 5000 ਛੱਡਤਾ ਇਕੱਠਾ।
5000 ਜੇ ਬੰਦੇ ਬੋਲਦੇ ਨੇ ਹੁਣ ਇਹ ਮਾਰਦੇ ਨਹੀਂ ਵਿਚਾਰੇ।
ਕੌਣ ਨਹੀਂ ਮਰਦੇ?
ਇਹ ਲੜਦਾ।
ਵੀ ਮਰਦੇ ਨੇ। ਬੱਕਰਾ ਲੈ ਜਾਣ, ਪੈਸੇ ਫੇਰ ਦੇ ਜਾਣ, ਜੇ ਕਹਿੰਦਾ ਕੋਈ ਕਹਦੇ ਵੀ ਬੰਦਾ ਵੀ ਮਹਿੰਗਾ ਦਿੱਤਾ। ਹੋਰ ਦੱਸ ਲੈ। ਅੱਜ ਬੱਕਰਾ ਲੈ ਜਾਣਾ, ਪਹਿਲਾਂ ਬੱਕਰਾ ਕਿਸੇ ਨੂੰ ਦਿਖਾ ਲੈਣ, ਪਾਸ ਕਰਾ ਲੈਣ, ਜੇ ਕਹਿਤਾ ਵੀ ਬੱਕਰਾ ਮਹਿੰਗਾ ਭਾਈ ਮੇਰੇ ਘਰੇ ਛੱਡ ਜਾਓ ਬਸ। ਇਹ ਵੀ ਕਰ ਲੈਣਾ ਮੈਂ ਤਾਂ, ਐਂ ਦੱਸ।
ਆ ਫੜ ਯਾਰ ਬੱਕਰਾ ਜੀ ਦੇਣਾ ਉਦੋਂ ਕਹਾਂ ਮੈਂ ਤਾਂ ਲਾਉਂਗਾ ਇਹਨੂੰ ਪੈਸਾ ਪੁੱਛ ਕੇ।
ਹਾਂ, ਪੁੱਛ ਕੇ ਲੈ।
ਜਿਸੇ ਕਿ ਮੇਰੀ ਆਫਰ ਦੀ ਮਾਂ ਦਾ ਲਾ ਦੇ ਆਪਦੀ ਮਰਜ਼ੀ ਨਾਲ।
ਲਾ, ਲਾ।
ਬੱਕਰੇ 30,000 ਦਾ। ਇਹ ਤੂੰ ਕਹਾ ਹੁਣ ਭਾਈ ਆਪਦਾ ਇਹ।
ਨਹੀਂ ਹੁਣ।
ਨਹੀਂ।
ਨਹੀਂ ਹੁਣ।
ਹੋ ਕਿੱਥੇ ਹੋਊ ਹੁਣ?
ਨਹੀਂ ਹੁਣ।
ਹੁਣ ਕਿੱਥੇ ਹੋਊ?
1000 ਘੱਟ ਦੇ ਦੇ ਭਾਈ, ਮੈਂ ਤਾਂ ਇਹੀ ਕਹਿ ਸਕਦਾ।
ਲੈ ਇਹਦਾ 1000 ਤੇ ਮਜ਼ਾਕ ਖੜਾ ਮਤਲਬ ਪੰਜ ਇਕੱਠੀ ਮਾਰਿਆ ਯਾਰ।
ਹਾਂ।
ਓਏ ਖੜ ਜਾ ਕੋਈ ਨੀ।
ਹੁਣ ਤੂੰ ਜਿੰਨਾ ਕਹਿਤਾ ਸੀ ਅਸੀਂ ਜ਼ੁਬਾਨ ਸਿਰੇ ਚੜਾ ਦਿੱਤੀ।
ਲੈ।
ਚਲੋ ਕੋਈ ਗੱਲ ਨਹੀਂ ਅੰਕਲ, ਕੋਈ ਗੱਲ ਨਹੀਂ।
ਕਹੀ ਸੀ ਤੈਨੂੰ ਜ਼ੁਬਾਨ।
ਉਹ ਫਿਰ ਹੁਣ ਕਿਵੇਂ ਕਰੀਏ?
ਕੋਈ ਗੱਲ ਨਹੀਂ ਅੰਕਲ, ਕੋਈ ਗੱਲ ਨਹੀਂ।
ਦਿੰਦਾ ਨੀ ਹੁਣ ਬੱਕਰਾ ਤੂੰ?
ਦਿੰਨਾ, ਮੈਂ ਤਾਂ ਦੇਣ ਵਾਸਤੇ ਆਇਆ।
ਦੇ ਦੇ ਬੱਕਰਾ, ਵਧੀਆ ਪੈਸੇ ਰੱਖ ਦੇ।
ਦੇ ਬਸ, ਪੈਸੇ ਜੇ ਲੱਗੇ ਹੁੰਦੇ ਮੈਂ ਫੜਾਉਂਦਾ।
ਦੇ ਦੇ।
ਨਹੀਂ ਸਰ।
ਹੋਰ ਤੂੰ ਕਿੱਥੇ ਕਹਿੰਦਾ ਹੁਣ?
ਮੈਂ ਤੈਨੂੰ ਕਹਿੰਦਾ ਮੈਂ 1000 ਘੱਟ ਦੇ 40 ਤੋਂ ਹੋਰ।
ਫਰਕ ਬਾਹਲਾ ਤਾਂ ਮੈਂ ਪੰਜ ਇੱਕ ਇਕੱਠੀ ਮਾਰਿਆ ਪੰਜ।
ਲੈ ਬੱਚਾ ਦੇਖ ਪਹਿਲਾਂ ਤੋੜ ਕੇ ਲੈ। ਇਹ ਜਿਹਾ ਹੱਡ ਬੱਚੇ ਦੇ ਕਿਸੇ ਕਿਸੇ ਦੇ ਲੱਗਦਾ। ਇਹ ਗੱਲ ਯਾਦ ਰੱਖੀ ਮੇਰੀ। ਲੈ ਮੱਥਾ ਦੇਖ ਲੈ ਬੱਚੇ ਦਾ।
ਉਹ ਹੱਡ ਤਾਂ ਵਧੀਆ ਲੱਗਦਾ ਪੈਸੇ।
ਬਸ ਫਿਰ।
ਪੈਸੇ ਵਧੀਆ ਲੱਗੇ।
ਉਹ ਪੈਸੇ ਕਾਹਨੂੰ ਲੱਗਣੇ, ਕਾਟੂ ਵਾਲੇ ਪੈਸੇ ਲੱਗੇ ਨੇ ਤਾਂ 30,000 ਦਾ ਵੱਢਣ ਵਾਲੇ ਲੈ ਜਾਣਗੇ ਇਹਨੂੰ। ਜੇ ਮਰਜ਼ੀ ਕੱਟਣ ਵਾਲੇ ਨੂੰ ਦੇ ਦਈਏ ਅਸੀਂ ਜਾ ਕੇ। 40 ਕਿਲੋ ਗੋਸ਼ਤ ਆ ਹੁਣ ਇਹ 'ਚ।
ਤੋਰੀ ਤੋਰੀ ਮਾੜਾ ਜਿਹਾ।
ਲੈ ਤੋਰ ਲਾ, ਲੈ ਖੁੱਲਾ ਛੱਡ ਲੈ, ਲੈ। ਜੇ ਕੋਈ ਘਾਟ ਹੋ ਫੇਰ ਮੈਨੂੰ ਕਹੀ ਵਿੱਚ ਆਹ ਘਾਟ ਆ।
ਹਾਂ ਤੂੰ ਦੱਸ ਲੈਂਦਾ ਹੁਣ ਤੇਰਾ ਮਨ ਕੀ ਕਹਿੰਦਾ ਯਾਰ?
ਤੂੰ ਜਿੰਨੇ ਕਿਹਾ ਸੀ ਤੇਰੇ ਫੁੱਲ ਚੜਾਤੇ ਉਹਨੇ।
ਲੈ ਵੀ ਹੁੰਦਾ ਹੈਗਾ।
ਲੱਗੀ ਸਮਝ?
ਕੋਈ ਗੱਲ ਨਹੀਂ।
ਉਹਨੇ ਤੇਰੀ ਜ਼ੁਬਾਨ ਤੇ ਫੁੱਲ ਚੜਾਤੇ।
ਠੀਕ ਹੈ ਜੀ ਅੰਕਲ ਜੀ।
ਕੋਲੇ ਖੜਾ ਕਿਉਂ ਗਿਆਨੀ? ਜਿੰਨੇ ਕਹੇ ਸੀ ਚੜਾਤੇ ਕਿ ਨਹੀਂ?
ਕੋਈ ਗੱਲ ਨੀ।
ਫਿਰ ਹੁਣ ਕਿੰਨਾ ਫਰਕ ਰਹਿ ਗਿਆ?
ਫਰਕ ਆ।
ਨਾ ਨਾ ਜੜਦੇ ਨਹੀਂ।
ਬਸ ਜੇ ਤੇਰਾ ਦਿਲ ਮੰਨਦਾ।
ਨਾ ਨਾ, ਫਿਰ ਚੁੱਪ ਚੁੱਪ ਕਰ ਜੇ।
ਪੁੱਛ ਲੈ, ਪੁੱਛ ਲੈ।
ਨਾ ਇੱਥੇ ਨਹੀਂ।
ਪੁੱਛ ਲੈ ਬਸ।
ਇੱਥੇ ਨਹੀਂ ਜੜਦੇ ਹੈਗੇ।
ਬਸ ਤੈਨੂੰ ਕਹਿ ਤਾ।
ਇੱਥੇ ਮੈਂ ਤਾਂ ਕਦੋਂ ਲੈ ਜਾਊਂ ਉਹਨਾਂ ਬਾਈਆਂ ਨੂੰ। ਇੱਥੇ ਤਾਂ ਮੈਂ ਲੈ ਜੂ ਤਾਂ ਕਦੋਂ ਕਿੰਨਾ।
ਪਹਿਲੇ ਸੁਣ ਗਿਆ।
ਹਾਂ।
ਇਹਨੂੰ ਸੁਣ ਗਿਆ ਤਰਸੇਮ।
ਹਾਂ।
ਬਸ ਇਹਨੂੰ ਕਹਿਤਾ ਤਰਸੇਮ ਬਸ। ਇਹ ਕਹਿੰਦਾ ਇੱਕੋ ਹੀ ਦੱਸ ਦੇ ਬਾਈ, ਇੱਕੋ ਹੀ ਦੱਸਦਾ ਇਹਨੂੰ ਹੁਣ। ਵੀ ਦਿਲ ਕਰਦਾ ਚਾਚਾ ਲੈ ਜਾ, ਨਹੀਂ ਤੇ ਬਸ ਕੋਈ ਗੱਲ ਨੀ, ਛੱਡ ਦੇ। ਦਿਖਾ ਲਾ ਮੰਡੀ ਚ।
ਹਜ਼ਾਰ ਖੰਡ ਨਾਲ ਦੇਣਾ ਤਾਂ ਅਸੀਂ ਕਢਾ ਲੈਣੇ ਆ।
ਹਾਂ, ਫਿਰ ਰੋਕ ਲੈਣੇ ਆ।
ਆਪਾਂ ਇਹਨੂੰ ਇਹ ਇਹ ਕਹਿੰਦਾ ਇੱਕ ਗੱਲ ਹੀ ਕਹਿ ਦੇ, ਮੈਨੂੰ ਇੱਕੋ ਹੀ ਕਹਿਤੀ ਯਾਰ ਤਰਸੇਮ।
ਫੇਰ ਤਾਂ ਇਹ ਭੱਜਦੇ ਨਹੀਂ। ਨਹੀਂ, ਇੱਕੋ।
ਨਹੀਂ ਯਾਰ।
ਲੈ ਯਾਰ ਤਰਸੇਮ, ਹੁਣ ਮੇਰੀ ਇੱਕ ਹੋਈ ਨਹੀਂ ਹਲੇ, ਮੈਂ 10,000 ਛੱਡਤਾ ਯਾਰ ਤੈਨੂੰ।
ਉਹ ਮੈਂ ਤਾਂ ਕਿੱਦਾਂ 20 ਤੋਂ ਹਾਂ 25।
ਤੂੰ ਤਾਂ 15 ਲਾ ਕੇ ਕਹਿੰਦੀ ਮੈਂ 35 ਤੇ ਚੜ ਗਿਆ, ਤੇਰਾ ਕੀ ਆ?
ਮੇਰਾ ਹੈ ਹੀ ਨਹੀਂ।
ਅਸੀਂ ਵੀ ਪੈਸੇ ਲਾਏ ਹੋਏ ਨੇ ਤੇ ਗੁਰੂ, ਅਸੀਂ ਵੀ ਪੈਸੇ ਲਾ ਕੇ ਲੈ ਕੇ ਆਂਦਾ, ਸਾਡੇ ਕਿਹੜਾ ਘਰ ਜੰਮਿਆ ਇਹ?
ਨਾ ਮੇਰਾ ਹੈ ਹੀ ਨਹੀਂ।
ਤੇਰਾ ਸਾਰੀ ਮੰਡੀ ਤੇਰੀ ਆ, ਅਸੀਂ ਕਿਤੇ ਕਹਿਣੇ ਆ? ਮੈਂ ਤਾਂ ਕਹਿਣ ਦੀ ਗੱਲ ਆ ਤੇਰੀ ਵੀ ਕੋਈ ਘਟਦਾ ਨਹੀਂ।
ਹੈਂ?
ਕਰਦੇ ਕੇ ਹਿਸਾਬ ਨਾਲ।
ਯਾਰ ਹਿਸਾਬ ਨਾਲ ਇਹ ਮੰਨਦਾ ਨਹੀਂ ਯਾਰ।
ਕੀ ਕਹਤਾ ਹੁਣ?
ਮੈਂ ਤਾਂ ਭਰਾ ਮੈਨੂੰ ਕਹਾ ਮਹਾ ਇਹ 1000 2000 ਦਾ ਫਰਕ ਕੱਢ ਮੈਂ।
ਹਾਂ।
ਇਹ ਤੂੰ ਕਹਾ ਵੀ ਗੁੰਜਾਇਸ਼ ਪੈਂਦੀ ਨਹੀਂ।
ਹੁਣ ਇਹ ਕੀ ਕਹਦਾ?
ਇਹ ਕਹਿੰਦਾ 35 ਦਾ ਹੀ ਉਹ।
ਇਹ ਕਹਿੰਦਾ ਮੈਨੂੰ ਇੱਕ ਦਾ ਦੇ, ਮੈਂ 40 ਦਾ 38 ਕਹਤਾ, ਮੈਨੂੰ 35,000 ਦਾ ਕਹਤਾ।
ਹੋਰ ਪਤਾ ਨਾ 1000 ਰੁਪਿਆ।
ਆ ਜਾਓ ਜੀ ਬਾਬਾ ਜੀ, ਤੁਸੀਂ ਆ ਜਾਓ।
ਲੈ ਗੱਲ ਜੀਰ ਦਈ ਨਾ ਦਈ ਆ ਚਾਚਾ ਫੜਾ
ਲੈ।
ਲੈ ਫੜ, ਲੈ ਫੜ।
ਬੋਲੋ ਜੀ, ਬੋਲੋ।
ਪੂਰੇ 32 ਦਾ ਬੱਕਰਾ।
ਉਹ ਤਾਂ ਪਹਿਲਾਂ ਹੀ ਕਹਤਾ ਯਾਰ ਇਹਨੇ।
ਕਿੰਨਾ?
32 ਯਾਰ, ਦੋ ਉੱਪਰ, ਦੋ ਉੱਪਰ।
1000 ਦਾ ਤਾਂ
ਦੋ ਪਾਤਾ ਮੈਂ ਤਾਂ।
ਨਾ ਨਾ ਯਾਰ, ਬਸ ਬਾਈ ਬਸ।
ਬਸ ਫਿਰ ਫੇਰ ਨਹੀਂ, ਇਹਦਾ ਸ਼ਰਾ ਲਾਤਾ ਫੇਰ ਤਾਂ।
ਦੇ ਦੂਗਾ ਜਦੋਂ ਮਰਜ਼ੀ ਆ ਕੇ ਦੇ ਦੂਗਾ।
ਲੈ ਬਸ ਫੇਰ ਤਾਂ ਯਾਰ ਫੇਰ
ਓ
ਦੇ ਦੇ
ਉਹ ਬਾਈ ਨੇ ਕਹਿਣ ਤੇ ਫੁੱਲ ਚੜਾ ਦੇ, ਜੇ
ਭਾਈ, ਕੀ ਹੋ ਗਿਆ
ਦੇ ਦੇ
ਬੱਤੀ ਦਾ ਦਿੰਦਾ ਲੈਂਦਾ ਨਹੀਂ ਨਿਕਲ।
32,000 ਰੁਪਏ ਲਾਤਾ ਬਈ, 32,000।
ਹੈ?
ਬਾਬਾ ਜੀ 35 ਕਹਤਾ ਮੈਨੇ।
ਬਾਬਾ।
ਇਹ ਹੋ
ਉਹ ਗੱਲ ਸੁਣੋ, ਪਸ਼ੂ ਦੇ ਦਈਦਾ ਹੁੰਦਾ, ਇਹਨੂੰ ਪੜਨ ਨਹੀਂ ਲਾਉਣਾ ਵੀ ਯੂਨੀਵਰਸਿਟੀ ਲੈ ਕੇ ਜਾਣਾ।
ਇਹ ਵਿਚਾਰੇ, ਉਹ ਵਿਚਾਰਾ ਇਹਨੇ ਗਿਆਨੀ ਨੇ ਬੱਕਰਾ ਰੱਖਣਾ ਯਾਰ।
ਬਾਬਾ ਯਾਰ ਅਸੀਂ
ਸਿੱਧੀ ਗੱਲ ਆ।
ਫੁੱਲ ਚੜਾ ਦੇ।
ਹਾਂ, ਕੋਈ ਨਾ ਬਾਬਾ।
ਓ ਭਾਈ, ਇੱਧਰ ਆ, ਕੌਣ ਲੈਂਦਾ ਭਰਾ ਮੇਰਾ? ਇੱਧਰ ਆ, ਇੱਧਰ ਆ।
ਆਹ ਦੇ ਇਹ ਲੈਂਦਾ।
ਮੈਂ ਨਾ ਕੋਈ ਦਲਾਲੀ ਜਿਹੜੀ ਦਲਾਲੀ ਇਹੀ ਲਊਗਾ, ਮਿਹਨਤ ਕਰਦਾ। ਸਿੱਧੀ ਗੱਲ ਆ। ਤੁਸੀਂ ਲੈਂਦੇ ਹੋ ਬੱਚਾ?
ਹਾਂ ਜੀ।
ਹਾਂਜੀ।
ਕੀ ਲਾਇਆ ਤੁਸੀਂ?
32 ਲਾਤਾ।
ਬੱਤੀ ਕਰਤਾ ਬਾਬਾ ਜੀ।
ਉਹਨੇ ਕੀਤਾ,
ਤੈ ਕੀ ਲਾ
ਮੈंने 35 ਕਹਤਾ ਲਾਸਟ।
ਉਹਨੇ ਕੀਤਾ।
ਮੈਂ ਕਰਤਾ ਬੱਤੀ।
ਲੈ 35 ਲੜ ਗਿਆ ਹੁਣ।
ਫੜਾ ਬੱਤੀ ਦਾ ਓਏ, ਜੇ ਕਰਤਾ ਤਾਂ
ਨਹੀਂ ਬਾਬਾ ਜੀ, ਨਹੀਂ ਉਹ ਨਹੀਂ ਯਾਰ।
ਅਰੇ
ਛੱਡ ਓਏ, ਲਿਆ ਕਰ।
ਲੈ ਬਾਬਾ ਕਹਿੰਦਾ ਮੈਂ ਸੌਦਾ ਕਰਾਉਣ ਆ ਕੇ ਕਹਿੰਦਾ ਫੜਾ।
ਉਹ
ਚੱਲ
ਨਹੀਂ ਬਾਬਾ ਯਾਰ ਬਣ।
ਛੱਡਤਾ ਜੇ ਕੋ ਕਹੂੰਗਾ ਹੀ ਤੇਰੇ ਹੱਕ ਬਾਈ ਫੜ ਦਿੱਤਾ।
ਹਾਂ ਹਾਂ।
ਉਹ ਫੜੋ ਪੁੱਤ, ਫੜਾ ਘਾਟਾ ਵਾ ਤੇ 33 ਦਾ ਹੋ ਗਿਆ। ਫੜ ਬੱਚਾ, ਲੈ ਜਾ, ਖੁਸ਼ ਹੋ ਕੇ ਲਿਆ।
ਅੱਛਾ।
ਉਹ ਨਹੀਂ ਨਹੀਂ ਨਹੀਂ,
ਬਸ ਖੁਸ਼ ਆ।
ਆਹ 1000 ਰੁਪਇਆ ਮੈਂ ਦਿੰਦਾ, ਉਹ ਖੁਸ਼ ਹੋ ਕੇ ਲੈ ਜਾ।
ਨਾ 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 ਨਾ, ਨਹੀਂ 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 ਬਾਬਾ,
ਨਹੀਂ ਬਾਬਾ, ਮੇਰੀ ਤਾਂ ਸੁਣ ਲਾ।
ਆ ਕੋਈ ਨਾ ਸਰਦਾਰ ਸਾਹਿਬ, ਹੁਣ ਨਾ ਮੋੜੋ, ਹੁਣ ਨਾ ਮੋੜੋ।
ਨਹੀਂ ਬਾਬਾ ਜੀ, ਇਹਦੀ ਕਹਿਣ ਤੇ ਆ, ਬਾਬਾ ਜੀ
ਫੜੋ ਫੜੋ।
ਆ ਲੈ ਫੜ 1000, ਖੁਸ਼ ਹੋ
ਦੇ ਕਹਿਣ ਤੇ ਆ।
ਬਸ ਖੁਸ਼।
ਕੇ ਲਿਆ, ਤੂੰ ਮੈਨੂੰ ਵੀ ਨਾ ਦੇਈ। ਜੇ ਚੰਗਾ ਨਿਕਲੂ ਤਾਂ ਮੋੜਦੀ ਨਹੀਂ, ਰੱਖ ਲਈ।
ਨਹੀਂ ਨਹੀਂ ਬਾਬਾ, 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 ਹਜ਼ਾਰਾਂ
ਹਾਂ
ਇਹ ਕੋਈ ਦਲਾਲੀਆਂ ਫਲਾਲੀਆਂ ਕਰਕੇ ਨਹੀਂ, ਤੈਨੂੰ ਵਧੀਆ ਜਾਨਵਰ ਕਰਕੇ ਕਹਿ ਲੈ ਜਾ।
ਉਹ ਬਸ ਠੀਕ ਆ, ਠੀਕ ਆ, ਠੀਕ ਆ, ਕੋਈ ਨਹੀਂ। ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂ, ਵੀ ਚੀਜ਼ ਆ ਇਹ, ਯਾਦ ਕਰੇਗਾ ਬਾਪੂ ਕੋਈ।
ਵਧੀਆ ਜਾਨਵਰ ਕਰਕੇ ਕਿਹਾ ਤੈਨੂੰ, ਲੈ ਜਾ।
ਬੱਚਾ ਮੱਥਾ ਹੈ,
ਚੱਲ ਦਿਓ ਆ, ਦਿਓ ਪੈਸੇ ਯਾਰ।
ਪੈਸੇ ਸਾਡੇ ਕੋਲ ਹੈ ਨਹੀਂ ਗੇ ਇੰਨੇ।
ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਬਾਅਦ ਚ ਦੇ ਦੀ।
ਕੋਈ ਨਹੀਂ, ਗੂਗਲ ਪੇ ਕਰ ਦੇ ਯਾਰ, ਕੋਈ ਗੂਗਲ ਪੇ ਕਰ ਦੇ।
ਹੈ
ਗੂਗਲ ਪੇ।
ਇਹਨੂੰ ਬੰਦ ਦੇ, ਬੰਦ ਦੇ ਨਾ।
ਬੰਨੋ।
ਦੰਦ ਕਿੰਨੇ ਦਾ?
ਦੰਦ ਚਾਰ।
ਚਾਰ ਦੰਦ ਹੋਇਆ ਬਾਈ ਯਾਰ ਫਿਰ 6 ਮਹੀਨੇ।
ਤੁਸੀਂ ਜਾਣਾ ਕਿੱਧਰ ਦੀ ਹੈ?
ਜਿਹੜਾ ਮਲੇਰਕੋਟਲੇ ਵਾਲੇ।
ਮਲੇਰਕੋਟਲਾ ਅਰੇ ਫੋਟੋ ਤੇ ਜਾਵਾਂਗੇ ਤਲਵਾਰਾ।
ਕਿੱਧਰ ਦੀ ਜਾਓਗੇ?
ਤੁਸੀਂ ਕਿਹੜਾ ਪਿੰਡ ਆ ਤੁਹਾਡਾ?
ਉਧਰ।
ਇਹ ਕਿੱਥੇ ਪੈਂਦਾ?
ਇਹ ਮੋਗੇ ਕੋਲੇ ਵਾਲਾ।
ਵਧੀਆ ਜੀ।
ਨਹੀਂ ਨਹੀਂ, ਜਗਰਾਉਂ।
ਯਾਰ ਤੈਨੂੰ ਵੀਡੀਓ ਆਪ ਹੀ ਦੇਖ ਸਕਦੇ ਬਾਈ।
ਹੁਣ।